ਨਸ਼ੇ ਦਾ ਕਹਿਰ ਆਏ ਦਿਨ ਦੇ ਨਾਲ ਵੱਧਦਾ ਜਾ ਰਿਹਾ ਹੈ। ਤਾਜ਼ਾ ਘਟਨਾ ਅੰਮ੍ਰਿਤਸਰ ਦੀ ਹੈ, ਜਿੱਥੇ ਕਿ ਨਸ਼ੇ ਨੇ ਇੱਕ ਹੋਰ ਪਰਿਵਾਰ ਹੈ ਜੋ ਉਜਾੜ ਕੇ ਰੱਖ ਦਿੱਤਾ ਹੈ। ਅੰਮ੍ਰਿਤਸਰ ਦੇ ਵਿੱਚ ਆਏ ਦਿਨ ਨਸ਼ਾ ਵੱਧਦਾ ਜਾ ਰਿਹਾ ਹੈ, ਨਸ਼ਾ ਰੁਕਣ ਦਾ ਨਾਂ ਨਹੀਂ ਲੈ ਰਿਹਾ। ਜਿਹੜੀਆਂ ਵੀ ਸਰਕਾਰਾਂ ਸੱਤਾ 'ਚ ਕਾਬਜ਼ ਹੁੰਦੀਆਂ ਨੇ, ਉਹ ਪਹਿਲਾਂ ਨਸ਼ੇ ਖਿਲਾਫ ਤਾਂ ਬਹੁਤ ਬੋਲਦੀਆਂ ਨੇ, ਅਸੀਂ ਨਸ਼ਾ ਖਤਮ ਕਰਾਂਗੇ, ਪਰ ਜਦੋਂ ਸੱਤਾ 'ਚ ਆ ਜਾਂਦੀਆਂ ਨੇ ਤਾਂ ਭੁੱਲ ਹੀ ਜਾਂਦੀਆਂ ਨੇ ਕਿ ਨਸ਼ਾ ਵੀ ਖਤਮ ਕਰਨਾ ਹੈ। ਉੱਥੇ ਕਈ ਮਾਵਾਂ ਦੇ ਪੁੱਤ ਤੇ ਕਈ ਭੈਣਾਂ ਦੇ ਸੁਹਾਗ ਇਹ ਜ਼ਹਿਰੀਲਾ ਨਸ਼ਾ ਉਜਾੜ ਚੁੱਕਿਆ ਹੈ। ਉੱਥੇ ਇਸ ਵੇਲੇ ਦਾਣਾ ਮੰਡੀ ਭਗਤਾਂ ਵਾਲੇ ਦੇ ਨੇੜੇ ਪਿੰਡ ਮੂਲੇ ਚੱਕ ਵਿਖੇ ਇੱਕ ਨੌਜਵਾਨ ਦੀ ਲਾਸ਼ ਲਵਾਰਿਸ ਹਾਲਤ ਦੇ ਵਿੱਚ ਮਿਲੀ। ਪੁਲਿਸ ਅਧਿਕਾਰੀ ਪੁੱਜੇ ਤਾਂ ਉਹਨਾਂ ਵੱਲੋਂ ਆਪਣੀ ਜਾਂਚ ਸ਼ੁਰੂ ਕਰ ਦਿੱਤੀ ਗਈ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਦੱਸਿਆ ਕਿ ਪਿਛਲੇ ਇੱਕ ਦੋ ਦਿਨ ਤੋਂ ਇਹ ਮੁੰਡਾ ਨਸ਼ੇ ਦੀ ਹਾਲਤ 'ਚ ਇਸ ਇਲਾਕੇ 'ਚ ਘੁੰਮ ਰਿਹਾ ਸੀ। ਇਸ ਦੇ ਬਾਰੇ ਕਿਸੇ ਨੂੰ ਕੁਝ ਨਹੀਂ ਪਤਾ ਕਿ ਇਹ ਕਿੱਥੇ ਦਾ ਰਹਿਣ ਵਾਲਾ ਹੈ। ਪੁਲਿਸ ਅਧਿਕਾਰੀ ਨੇ ਕਿਹਾ ਕਿ ਇਸ ਦੀ ਬਾਂਹ ਤੇ ਰਵੀ ਨਾਮ ਲਿਖਿਆ ਹੋਇਆ ਹੈ। Bureau report, City Home News.
ਜਿਹੜੀ ਡੈੱਡ ਬੋਡੀ ਮਿਲੀ ਹੈ, ਕ- ਕੀ ਹੈ ਜੀ ਮਾਮਲਾ?
ਇਹ ਅਣਪਛਾਤੀ, ਇਹਦੇ ਪਰ ਸ਼ਨਾਖਤ ਨਹੀਂ ਅਜੇ ਹੋ ਰਹੀ।
ਜੀ।
ਸਲਾਹ ਮਿਲੀ ਆ ਸਵੇਰੇ ਵੀ ਆ ਬੰਦਾ ਬਾਬੇ ਸ਼ਾਹ ਜਗ੍ਹਾ ਲਾਗੇ ਇੱਕ ਬੰਦਾ ਲਵਾਰਸ ਮਰਿਆ ਪਿਆ ਵਾ। ਹੁਣ ਵੇਖਿਆ, ਉਹਦੀ ਸ਼ਨਾਖਤ, ਉਹਦੀ ਬਾਂਹ ਦੇ ਉੱਤੇ ਰਵੀ ਲਿਖਿਆ ਵਾ।
ਜੀ।
ਉਮਰ ਦੀ ਪੰਜੀ ਛੱਬੀ ਸਾਲ ਹੈਗੀ ਆ।
ਜੀ, ਉਹ ਕ- ਕਿੰਨੇ ਦਿਨ ਹੋ ਗਏ ਹੈ?
ਇਹ ਅੱਜ ਸਵੇਰ ਪਤਾ ਲੱਗਾ, ਸੁਬਾਹ ਮਰਿਆ ਗਿਆ।
ਲਾਗੇ ਬੰਨੇ ਪਤਾ ਕੀਤਾ ਗਿਆ?
ਲਾਗੋਂ ਬੰਨੇ ਪਤਾ ਕੀਤਾ, ਇਹ ਕੱਲ੍ਹ ਕਿਤੇ ਇੱਥੇ ਤੁਰਿਆ ਫਿਰਦਾ ਸੀ ਨਸ਼ੇ ਨਸ਼ੇ।
ਕੋਈ ਆਇਡੈਂਟੀ ਕਾਰਡ ਮਿਲਿਆ ਹੈ?
ਕੁਛ ਨਹੀਂ ਤੇ ਕੋਈ ਅਜੇ ਮਿਲਿਆ ਅੱਜ ਕੱਲ੍ਹ।
ਜੀ, ਉਹ ਅੱਗੇ ਇਨਵੈਸਟੀਗੇਸ਼ਨ ਫਿਰ ਕੀਤੀ ਜਾਏਗੀ?
ਕਰਾਂਗੇ ਇਨਵੈਸਟੀਗੇਸ਼ਨ ਕਰਕੇ ਫਿਰ ਕਾਰਵਾਈ ਕਰੇ, ਪਿੰਡ ਦੀ ਸ਼ਨਾਖਤ ਆਪੇ ਰੱਖਾਂਗੇ ਪਹਿਲਾਂ ਮੋਰਚਰੀ 'ਚ।
ਹਾਲੇ ਤੱਕ ਪਤਾ ਲੱਗ ਸਕਿਆ ਕਿ ਕਿੱਥੋਂ ਦਾ ਹੀ, ਲਾਗੋ ਚਾਗੋ ਕਿਤੇ ਪਿੰਡ ਦਾ ਸੀ?
ਅਜੇ ਨਹੀਂ ਕੋਈ ਪਤਾ ਲੱਗਾ ਕਿੱਥੋਂ ਦਾ।
ਜੀ, ਠੀਕ।